14 ਦਸੰਬਰ ਨੂੰ ਹੋਣ ਜਾ ਰਹੀਆਂ ਬਲਾਕ ਸੰਮਤੀ ਚੋਣਾਂ 'ਚ ਬਲਾਕ ਰੁੜਕਾ ਕਲਾਂ ਦੇ ਬੰਡਾਲਾ ਜੋਨ ਤੋਂ ਨਵਪ੍ਰੀਤ ਸਿੰਘ ਨਵੀ, ਜੋ ਸਾਬਕਾ ਮੈਂਬਰ ਪੰਚਾਇਤ ਹਨ, ਆਜ਼ਾਦ ਤੌਰ ਤੇ ਚੋਣ ਮੈਦਾਨ ਵਿੱਚ ਉਤਰੇ ਹਨ। ਇਸ ਮੌਕੇ ਨਵਪ੍ਰੀਤ ਸਿੰਘ ਨੇ ਅਤੇ ਉਹਨਾਂ ਦੇ ਸਮਰਥਕਾਂ ਨੇ ਪਿੰਡ ਵਾਸੀਆਂ ਨੂੰ ਪਿੰਡ ਦੇ ਸਰਬਪੱਖੀ ਵਿਕਾਸ ਲਈ ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾਉਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਚੋਣ ਨਿਸ਼ਾਨ ਟੇਬਲ ਹੈ, ਜਿਸ ਉੱਪਰ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਬਣਾਇਆ ਜਾਵੇ।
ਅਸੀਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ, ਵੱਧ ਤੋਂ ਵੱਧ ਸਾਡਾ ਸਹਿਯੋਗ ਦੇ ਕੇ ਸਾਨੂੰ ਕਾਮਯਾਬ ਕਰਨ, ਤਾਂ ਜੋ ਆਪਾਂ ਪਿੰਡ ਦੀ ਪੰਚਾਇਤ ਦਾ ਸਹਿਯੋਗ ਹੋਰ ਕਰ ਸਕੀਏ ਤੇ ਪਿੰਡ ਦਾ ਵਧੀਆ ਕੰਮਕਾਰ ਅਗਾਂਹ ਤੁਰ ਸਕੇ।
ਆ ਚੋਣ ਨਿਸ਼ਾਨ ਮਿਲੇ ਆ ਜੀ, ਕੀ ਚੋਣ ਨਿਸ਼ਾਨ ਤੁਹਾਡਾ?
ਚੋਣ ਨਿਸ਼ਾਨ ਟੇਬਲ ਮਿਲਿਆ ਜੀ ਸਾਨੂੰ।
ਅਪੀਲ ਕਰ ਦਿਓ ਪਿੰਡ ਵਾਸੀਆਂ ਨੂੰ।
ਅਪੀਲ ਇਹੀ ਆ ਵੀ ਟੇਬਲ ਤੇ ਵੱਧ ਤੋਂ ਵੱਧ ਮੋਹਰ ਲਾ ਕੇ ਸਾਨੂੰ ਕਾਮਯਾਬ ਕਰੋ, ਤਾਂ ਜੋ ਆਪਾਂ ਪਿੰਡ ਦੀ ਤਰੱਕੀ ਵਿੱਚ ਹਿੱਸਾ ਪਾ ਸਕੀਏ।
ਸਾਡੇ ਮੈਂਬਰ ਦਾ ਨਾਂ ਹੈਗਾ ਆ ਨਵਪ੍ਰੀਤ ਸਿੰਘ, ਤੇ ਸਾਡਾ ਚੋਣ ਨਿਸ਼ਾਨ ਹੈਗਾ ਟੇਬਲ, ਤੇ ਸਾਰੇ ਪਿੰਡ ਦੀ ਸਰਬਸੰਮਤੀ ਦੇ ਨਾਲ ਅਸੀਂ ਇਹ ਇਲੈਕਸ਼ਨ ਲੜ ਰਹੇ ਹਾਂ ਬਲਾਕ ਸੰਮਤੀ ਦੀ।
ਪਹਿਲਾਂ ਵੀ ਮੈਂਬਰ ਪੰਚਾਇਤ ਰਿਹਾ ਜੀ?
ਹਾਂ, ਪਹਿਲਾਂ ਮੈਂ ਪੰਚਾਇਤ ਮੈਂਬਰ ਰਿਹਾ।
ਕਿੰਨੇ ਪਿੰਡ ਪੈਂਦੇ ਜੀ ਆਪਾਂ ਨੂੰ?
ਕੱਲਾ ਬੰਡਾਲਾ ਪੈਂਦਾ।
ਬੰਡਾਲਾ ਕੱਲਾ ਜੀ।
ਬੰਡਾਲਾ।
ਕਿੰਨੇ ਹੁਣ ਤੱਕ ਜੀ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਹੁਣ ਰਹਿ ਗਏ ਆ ਜੀ?
ਸਾਡੇ ਦੋ ਰਹਿ ਗਏ, ਤਿੰਨ।
ਤਿੰਨ।
ਤਿੰਨ ਰਹੇ ਆ।
ਬਾਕੀ ਕਿਹੜੀ ਪਾਰਟੀਆਂ ਵੱਲੋਂ ਵੀ ਹੈ ਜੀ ਕੋਈ?
ਹਾਂ, ਬਹੁਜਨ ਸਮਾਜ ਪਾਰਟੀ।
ਹਾਂਜੀ।
ਇੱਕ ਆ, ਦੋ ਆਜ਼ਾਦ ਆ।
ਦੋ ਆਜ਼ਾਦ ਹੈ ਜੀ।
ਦੋ ਆਜ਼ਾਦ।
ਮੌਜੂਦਾ ਸਰਕਾਰ ਦਾ ਜੀ?
ਮੌਜੂਦਾ ਸਰਕਾਰ ਦੇ ਦੋ ਬੰਦੇ ਖੜੇ ਹੋਏ ਸੀ, ਉਹਨਾਂ ਨੇ ਪੇਪਰ ਚੱਕ ਲਿਆ।
ਮਤਲਬ ਹੁਣ ਮੌਜੂਦਾ ਸਰਕਾਰ ਦਾ ਕੋਈ ਵੀ ਕੈਂਡੀਡੇਟ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਫਾਈਟ ਕਰ ਰਿਹਾ?
ਨਹੀਂ ਕਰ ਰਿਹਾ ਕੋਈ।
ਵਜ੍ਹਾ ਕੋਈ ਪਤਾ ਲੱਗੀ?
ਕੁਛ ਵਜ੍ਹਾ ਨਹੀਂ ਲੱਗੀ, ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ, ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਆਪਣੇ ਕਾਗਜ਼ ਚੱਕ ਲਏ ਆ।
ਮਤਲਬ ਹੁਣ ਤਿਕੋਣਾ ਮੁਕਾਬਲਾ ਹੋਊਗਾ ਜੀ, ਕਿੱਦਾਂ ਦਾ ਰਹੂਗਾ ਰੁਝਾਨ?
ਰੁਝਾਨ ਜਿਹੜਾ ਸਾਡੀ ਸਰਬਸੰਮਤੀ ਦੇ ਮੁਕਾਬਲੇ ਨਹੀਂ ਕੋਈ ਵੀ ਬਡਾਲੇ ਪਿੰਡ ਦੇ ਵਿੱਚ, ਸਰਬਸੰਮਤੀ ਦੇ ਵਿੱਚ ਇਹ ਨਵਜੋਤ ਜਿੱਤੂਗਾ।
ਅਪੀਲ ਕਰਨਾ ਚਾਹੋਗੇ ਜੀ ਪਿੰਡ ਵਾਸੀਆਂ ਨੂੰ? ਅਪੀਲ ਕਰਨਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸਤੇ ਇਹ ਅਪੀਲ ਕਰਦੇ ਹਾਂ ਵੀ ਸਾਰੇ ਨਗਰ ਨਿਵਾਸੀ ਬਡਾਲੇ ਦੇ ਵੀ ਜਿਹੜੀ ਵੋਟ ਆ ਸਾਡੀ ਸਾਂਝੇ ਤੌਰ ਤੇ ਨਵੀ ਨੂੰ ਪਾਉਣ। ਕਿਉਂ ਇਹਦਾ ਨਾਂ ਨਵੀ, ਚੋਣ ਨਿਸ਼ਾਨ ਸਾਡਾ ਟੇਬਲ ਹੈ।
ਟੇਬਲ ਤੇ ਮੋਹਰ ਲਾਓ।
ਟੇਬਲ ਤੇ ਮੋਹਰ ਲਾਓ।
Thank you.